ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rabb diya gllan ਵਿੱਚ ਸਵਾਗਤ ਹੈ ਜੀ। ਚੰਗੇ ਕੰਮ ਕਰਨ ਵਾਲਿਆਂ ਦਾ, ਨਾਮ ਜਪਣ ਵਾਲਿਆਂ ਦਾ ਸ਼ੁਰੂਆਤੀ ਸਮਾਂ ਔਖਾ ਹੋ ਸਕਦਾ ਹੈ, ਪਰ ਅੰਤ ਬੁਰਾ ਨਹੀਂ ਹੁੰਦਾ। ਅਖੀਰ ਵਿੱਚ ਜਿੱਤ ਜਾਂਦੇ ਨੇ। ਤੇ ਬੁਰਾ ਕਰਨ ਵਾਲਿਆਂ ਦੀ ਸ਼ੁਰੂਆਤ ਚੰਗੀ ਹੋ ਸਕਦੀ ਹੈ, ਪਰ ਅੰਤ ਬਹੁਤ ਬੁਰਾ ਹੁੰਦਾ ਹੈ। ਸਮਾਂ ਵੀ ਉਹਨਾਂ ਦੀ ਪ੍ਰੀਖਿਆ ਲੈਂਦਾ ਹੈ, ਜਿਨ੍ਹਾਂ ਦਾ ਰੱਬ ਤੇ ਭਰੋਸਾ ਪੱਕਾ ਹੁੰਦਾ ਹੈ। ਬਸ ਉਹਨਾਂ ਨੂੰ ਅਜਮਾਇਆ ਜਾ ਰਿਹਾ ਹੁੰਦਾ ਹੈ, ਪਰ ਉਹ ਮਿਲਦਾ ਹੈ ਜ਼ਰੂਰ ਜਿਹਦੇ ਵਾਸਤੇ ਉਹਨਾਂ ਨੂੰ ਅਜਮਾਇਆ ਜਾ ਰਿਹਾ ਹੈ। ਸ਼ੁਰੂਆਤ ਵਿੱਚ ਚੰਗੇ ਲੋਕਾਂ ਨੂੰ ਦੁੱਖ ਝੇਲਣੇ ਪੈਂਦੇ ਨੇ, ਗਰੀਬੀ ਹੁੰਦੀ ਹੈ, ਕੋਈ ਹਾਲ ਚਾਲ ਪੁੱਛਣ ਵਾਲਾ ਨਹੀਂ ਹੁੰਦਾ। ਅਸੀਂ ਜੋ ਪਹਿਲੇ ਇਸ ਜਨਮ ਵਿੱਚ ਜਾਂ ਪਿਛਲੇ ਜਨਮ ਵਿੱਚ ਮਾੜੇ ਕੰਮ ਕੀਤੇ ਹੁੰਦੇ ਨੇ, ਲੋਕਾਂ ਦਾ ਦਿਲ ਦੁਖਾਇਆ ਹੁੰਦਾ ਹੈ, ਧੋਖੇਬਾਜ਼ੀਆਂ ਕੀਤੀਆਂ ਹੁੰਦੀਆਂ ਨੇ, ਉਹਨਾਂ ਦਾ ਭੁਗਤਾਨ ਕਰ ਰਹੇ ਹੁੰਦੇ ਹਾਂ। ਪਰ ਥੋੜ੍ਹੀ ਭਜਨ ਬੰਦਗੀ ਦੇ ਕਾਰਨ ਦੁਬਾਰਾ ਮਨੁੱਖੀ ਜੀਵਨ ਮਿਲਿਆ, ਆਪਣੇ ਆਪ ਨੂੰ ਸੁਧਾਰਨ ਦਾ ਮੌਕਾ ਰੱਬ ਨੇ ਦਿੱਤਾ। ਤੇ ਹੁਣ ਜੋ ਸਾਡੇ ਘੜੇ ਵਿੱਚ ਸਾਡੇ ਬੁਰੇ ਕੰਮਾਂ ਕਰਕੇ ਗੰਦਾ ਪਾਣੀ ਭਰਿਆ ਹੈ, ਉਹਦੇ ਕਾਰਨ ਸਾਨੂੰ ਦੁੱਖ ਹੀ ਮਿਲਣਗੇ, ਬਿਮਾਰੀਆਂ ਹੀ ਲੱਗਣਗੀਆਂ। ਪਰ ਹੁਣ ਅਸੀਂ ਨਾਮ ਜਪੀਏ, ਬਾਣੀ ਪੜ੍ਹੀਏ ਤੇ ਆਪਣੇ ਘੜੇ ਵਿੱਚ ਸਾਫ਼ ਪਾਣੀ ਭਰੀਏ। ਇੱਕ ਇੱਕ ਸਾਡੇ ਚੰਗੇ ਕੰਮ ਰਾਹੀਂ ਇੱਕ ਇੱਕ ਬੂੰਦ ਸਾਡੇ ਘੜੇ ਵਿੱਚ ਸਾਫ਼ ਪਾਣੀ ਜਾਏਗਾ ਤੇ ਇੱਕ ਇੱਕ ਬੂੰਦ ਕਰਕੇ ਬੁਰਾਈ ਦਾ ਗੰਦਾ ਪਾਣੀ ਬਾਹਰ ਨਿਕਲੇਗਾ। ਤੇ ਜਦੋਂ ਪੁੰਨਾਂ ਰਾਹੀਂ ਨਾਮ ਜਪਣ ਨਾਲ, ਨੇਕੀਆਂ ਨਾਲ ਸਾਡਾ ਸਰੀਰ ਰੂਪੀ ਘੜਾ ਭਰ ਜਾਏਗਾ ਤੇ ਸਾਡੇ ਕੀਤੇ ਮਾੜੇ ਕਰਮਾਂ ਦਾ ਗੰਦਾ ਪਾਣੀ ਨਿਕਲ ਜਾਏਗਾ, ਸਾਡਾ ਸਰੀਰ ਨਿਰਮਲ ਹੋ ਜਾਏਗਾ, ਤਾਂ ਸਾਨੂੰ ਫਲ ਮਿਲਣਾ ਸ਼ੁਰੂ ਹੋ ਜਾਏਗਾ। ਬਸ ਵਾਹਿਗੁਰੂ ਜੀ ਤੇ ਵਿਸ਼ਵਾਸ ਬਣਾਈ ਰੱਖਣਾ ਹੈ, ਡੋਲਣਾ ਨਹੀਂ ਹੈ। ਭਿਆਨਕ ਸੰਸਾਰ ਸਮੁੰਦਰ ਨੂੰ ਪਾਰ ਕਰਕੇ ਜਦੋਂ ਅਸੀਂ ਆਪਣੀ ਮੰਜ਼ਿਲ ਤੇ ਪਹੁੰਚਾਂਗੇ ਤੇ ਮੰਜ਼ਰ ਬਹੁਤ ਹੀ ਸੁਹਾਵਣਾ ਹੋਵੇਗਾ। ਤੇ ਜੋ ਆਪਣੇ ਪੂਰਬਲੇ ਸ਼ੁਭ ਕਰਮਾਂ ਕਰਕੇ ਸੁਖੀ ਨੇ, ਪਰ ਹੁਣ ਰੱਬ ਨੂੰ ਭੁਲਾ ਕੇ ਲੋਕਾਂ ਦਾ ਦਿਲ ਦੁਖਾ ਰਹੇ ਨੇ, ਨਾਮ ਨਹੀਂ ਜਪ ਰਹੇ, ਆਪਣਾ ਸਮਾਂ ਖਰਾਬ ਕਰ ਰਹੇ ਨੇ, ਉਹਨਾਂ ਦਾ ਅੰਤਿਮ ਸਮਾਂ ਬਹੁਤ ਹੀ ਭਿਆਨਕ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।